ਕਰ ਝੋਟ, ਪੈਸੇ ਭੁੱਲ ਜਾ।
ਕੀ ਗੱਲ ਬਾਈ?
ਹੈ?
ਕੀ ਗੱਲ?
ਭੁੱਲ ਜਾ ਪੈਸੇ ਬਸ।
ਕੀ ਗੱਲ?
ਨਾ ਬਸ। ਤੇਰੇ ਸਹੁਰਿਆਂ ਦਾ ਪਿੰਡ ਨੀ
ਨੇੜੇ ਆ ਗਿਆ ਹੱਡੜੇ।
ਠੀਕ ਹੈ।
ਨਾ ਨਾ ਨਾ, ਕਾਹਦੀ ਲੋੜ ਨਹੀਂ।
240।
ਓਏ ਮੇਰੀ ਗੱਲ, ਬੱਸ ਕਰ, ਇੱਥੋਂ ਵੀ ਆਪਾਂ ਭਾਰਤ ਮਾਲਾ ਟਪਾਉਣੀ ਹੈ।
ਨਾ ਨਾ, ਬਾਪੂ ਨਾ ਚੱਕਣ ਦੇਈਂ, ਜੇ ਬਾਪੂ ਚੱਕਿਆ ਗਿਆ ਸਾਡੀ ਤਾਂ ਵੀਡੀਓ ਗਈ।
ਨਿੱਕੀ ਨਿੱਕੀ ਗੱਲ ਤੇ ਵੀਡੀਓ ਓਏ।
ਕਾੜੂ ਲਾਬੇ
ਗਾਜਾ ਲਾ ਦੂੰ ਮੇਰਾ ਸਾਲਿਆ। ਮੇਰੇ ਸਾਲਿਆਂ ਦੀ ਫੀਮ ਵੀ ਨਾ ਕਬਜੀ ਕਰ ਦਿੰਦੀ ਆ ਭੈਣ ਦੇ ਯਾਰ ਦੀ। ਇੱਕ ਤਾਂ ਰੋਜ਼ ਨੇ ਸ਼ੀਟ ਭਰੀ ਲਵਾ, ਕੋਈ ਬੈਠਣ ਦਾ ਹਿਸਾਬ ਨਹੀਂ ਲੈਣ ਨਹੀਂ। ਭੈਣ ਦੇ ਯਾਰ ਦਾ ਘੰਟਾ ਬੈਠਾ ਰਿਹਾ ਹੋਵੇ, ਪਤਾ ਨਹੀਂ ਕਿਹੋ ਜਿਹੀ ਫੀਮ ਸੀ, ਆਇਆ ਕੁਛ ਨਹੀਂ ਇਹਦੀ। ਇਸ ਟਾਈਮ ਪਰ ਸਰੀਰ ਤਾਂ ਕਿਹੜਾ ਪੂਰਾ ਬਣ ਚੁੱਕਿਆ। ਹੁਣ ਮੇਰਾ ਸਰੀਰ ਇਹ ਕਹਿ ਰਿਹਾ ਵੀ ਲੋਟ ਨਹੀਂ ਖਾਣੀ ਹੈ ਤਾਂ ਖਾ ਸਕਦਾ ਮੈਂ ਇਸ ਟਾਈਮ ਲੋਟ ਨਹੀਂ। ਹਾਂ।
ਓਏ ਅੱਜ ਤਾਂ ਕੋਈ ਪਿੰਡ 'ਚ ਖਬਰ ਸਾਰੀ ਨਹੀਂ ਪਤਾ ਲੱਗੀ।
ਉਹ ਹੋਰ ਯਾਰ, ਕੋਈ ਕੱਟਾ ਬੱਛਾ ਮਰਿਆ ਤੇ ਜੇ ਉਸੇ ਦੀ ਬਣਾਉਂਦਾ ਖਬਰ ਆਪਾਂ ਤਾਂ।
ਇਹ ਵੀ ਸਹੀ ਗੱਲ ਆ ਯਾਰ, ਹਨਾ?
ਹੋਰ ਯਾਰ, ਕਾਲ।
ਰੋਕ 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 ਰੋਕ, ਇੱਥੇ ਵੀਡੀਓ ਬਣਾ।
ਕੱਢ ਕੈਮਰਾ, ਕੱਢ ਕੱਢ ਕੱਢ। ਮੈਂ ਸੋਹਣਾ ਲੱਗਦਾ ਬੋਲਾਂ ਹੁਣ ਮੈਂ?
ਬਹੁਤ ਬਹੁਤ ਸੋਹਣਾ, ਬੰਬ ਹੀ ਲੱਗਦਾ। ਬੋਲ ਬੋਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਆਪਣੀ ਜਿੱਥੇ ਸੜਕ ਤੇ ਆਪਾਂ ਖੜੇ ਆ, ਇਹ ਮਲਕਾਣੇ ਤੋਂ ਜੱਜਲ ਵੱਲ ਨੂੰ ਜਾਂਦੀ ਹੋਈ ਸੜਕ ਹੈ ਜੀ। ਆਹ ਦੇਖੋ ਜੀ ਟੋਏ ਦਿਖਾਓ ਜੀ। ਆਹ ਦੇਖੋ ਜੀ ਕਿੰਨੇ ਕਿੰਨੇ ਟੋਏ ਪਏ ਹੋਏ ਆ ਜੀ। ਮੈਨੂੰ ਦਿਖਾਓ ਜੀ, ਮੈਨੂੰ ਟੋਏ ਪਏ ਹੋਏ ਆ ਜੀ, ਇੱਥੇ ਕੋਈ ਵੀ ਡਿੱਗ ਸਕਦਾ। ਆਹ ਦੇਖੋ ਮੋਟਰਸਾਈਕਲ ਕਿੰਨੀ ਹੌਲੀ ਟੱਪੇ, ਪਹਿਲਾ ਗੇਅਰ ਨਿਊਟਰਲ ਹੀ ਕਰਤਾ ਹੋਊਗਾ। ਇੱਥੇ ਮੇਰੇ ਵੀਰ ਆਪਾਂ ਨੂੰ ਇਕੱਠ ਕਰਨਾ ਪਊ, ਇਹ ਫੇਰ ਹੀ ਮਸਲੇ ਦਾ ਹੱਲ ਹੋਣਾ ਇੱਥੇ। ਐ ਕੱਲੀਆਂ ਮੇਰੀਆਂ ਵੀਡੀਓਆਂ ਨਾਲ ਵੀ ਨਹੀਂ ਹੱਲ ਹੋਣਾ ਇੱਥੇ, ਇਹ ਆਪਾਂ ਨੂੰ ਜਾਗਰੂਕ ਹੋਣਾ ਪਊਗਾ, ਫੇਰ ਹੀ ਹੱਲ ਹੋਣਾ ਹੈ ਇਹ, ਫੇਰ ਹੀ, ਨਹੀਂ ਤਾਂ ਸੜਕ ਉੱਥੇ ਟੁੱਟ ਜੂ।
ਓਏ ਮੇਰੀ ਗੱਲ, ਬੱਸ ਕਰ, ਇੱਥੋਂ ਵੀ ਆਪਾਂ ਭਾਰਤ ਮਾਲਾ ਟਪਾਉਣੀ ਹੈ।
ਉਹ ਯਾਰ ਭਾਰਤ ਮਾਲਾ ਦੀ ਗੱਲ ਨਹੀਂ, ਆਪਾਂ ਨੂੰ ਵਿਊ ਤੇ ਗੱਲ ਹੈ ਯਾਰ। ਵੀਡੀਓ ਕੱਟ ਬਸ ਯਾਰ, ਫੋਨ ਆ ਗਿਆ, ਫੋਨ ਫੜਾ ਮੈਨੂੰ, ਫੋਨ ਫੜਾ। ਹੈਲੋ, ਹਾਂ ਬਾਪੂ ਮੁੱਕ ਗਿਆ? ਕੋਈ ਨਾ ਕੋਈ ਨਾ, ਮੈਂ ਆ ਜਾਨਾ ਬਸ, ਮੈਂ ਜੱਜਲ ਵਾਲੀ ਸੜਕ ਤੇ ਖੜਾ ਯਾਰ। ਨਾ ਨਾ, ਬਾਪੂ ਨਾ ਚੱਕਣ ਦੇਈਂ, ਜੇ ਬਾਪੂ ਚੱਕਿਆ ਗਿਆ ਸਾਡੀ ਤਾਂ ਵੀਡੀਓ ਗਈ। ਤੂੰ ਬਾਪੂ ਨਾ ਚੱਕਣ ਦੇਈਂ। ਭੂਆ ਆ ਗਈ? ਉਹ ਭੂਆ ਆ ਗਈ, ਮੈਂ ਤਾਂ ਨਹੀਂ ਆਇਆ ਹਜੇ, ਮੈਨੂੰ ਆਉਣ ਦੇ। ਲੈ ਤੋਰ ਸਕੂਟਰੀ ਯਾਰ।
ਓਏ ਯਾਰ ਆਪਾਂ ਹਰ
ਓਏ ਅਸੀਂ ਆ ਗਏ, ਆ ਗਏ, ਬਸ ਆ ਗਏ। ਓ ਯਾਰ ਤੂੰ ਜਰਾਂਦ ਕਰਨਾ ਯਾਰ, ਮਾੜੀ ਮੋਟੀ ਤਾਂ ਜਰਾਂਦ ਕਰ ਯਾਰ। ਚੱਲ ਯਾਰ।
ਓਏ ਮੁਰਿਆਂ ਦੀ ਵੀਡੀਓ ਕੱਢਦੇ ਆ ਯਾਰ।
ਆ ਗਏ, ਆ ਗਏ ਬਸ। ਬਸ ਮਾਰ ਲੈ ਸੈਲਫ। ਓ ਯਾਰ ਕੱਢੀ ਜਾਣ ਦੇ, ਲੋਕ ਤਾਂ ਗਾਲਾਂ ਕੱਢਣਗੇ ਯਾਰ। ਤੂੰ ਦੇ ਦੇ ਫਿਰ ਕੁਛ ਹੁਣ, ਤੂੰ ਕੋਈ ਕੰਟੈਂਟ ਦੇ ਦੇ, ਮੈਂ ਉਹਤੇ ਬਣਾ ਲੂੰ ਵੀਡੀਓ ਯਾਰ।
ਓ ਚੱਲ ਆ ਜਾ ਸਾਡੇ ਲਈ, ਚੱਲ ਵੜਦੇ। ਓਏ ਆ ਜਾ।
ਉਹ ਕਿਤੇ ਬਾਪੂ ਨਾ ਚੱਕ ਲੈਣ ਯਾਰ, ਚੱਲ।
ਉਹ ਵੀ ਚੱਲ ਚੱਲ।
ਬਾਪੂ ਨਾ ਚੱਕ ਲੈਣ, ਆਪਣਾ ਤਾਂ ਕੰਮ ਠੱਪ ਹੋ ਜੂ, ਬਾਪੂ ਚੱਕ ਲੈਣ।
ਮੇਰੇ ਸਾਲੇ ਦੀ ਨਾ ਫਰੀ ਦੀ ਫੀਮ ਤੰਗ ਕਰ। ਓਏ ਐਂ ਦੇ ਯਾਰ ਦੇ ਖਾਲੀ ਬੱਠਲ ਚੱਕੀ ਨਹੀਂ ਐ ਧੀ ਚੋਦੀ ਛੁੱਡਲ ਜੀ।
ਆਬੇ ਓਏ।
ਉਹ ਥਾਪੜਾ ਮੂੰਹ ਤੇ।
ਹੋ।
ਹੈਂ ਯਾਰ ਦੀ।
ਬਈ ਕਿਉਂ ਕੰਜਰ ਦਾ ਪਸਗਾ ਨੂੰ ਗਲਾ ਦੀ ਇਹਦਾ ਓਏ?
ਓਏ ਨਹੀਂ ਯਾਰ,
ਹੈ ਹੋਰ ਫਿਰ
ਵਧੀਆ ਜਮਾ ਦਾਣੇ ਤੇ ਕੰਮ ਪੂਰਾ ਫੁੱਲ ਬਈ।
ਜਵਾ ਆਇਆ ਅੱਖਾਂ ਨਾਲ ਕਰੀ ਬੈਠਾ ਤੂੰ ਤਾਂ ਓਏ।
ਮੇਰੀ ਗੱਲ ਸੁਣ, ਕੀ ਹੋ ਗਿਆ?
ਹਾਏ ਓਏ, ਆਪਦੇ ਪੈਰ ਤੇ ਬਰਾਲਿਆ ਮੇਰੇ ਸਾਲੇ ਦਾ।
ਉਹਦਾ ਛੱਡ, ਮੇਰਾ ਸਾਲਾ ਫੀਮ ਦਾ ਅੱਜ ਦਾਲ ਲੱਗ ਗਿਆ ਕਿਸ ਤੋਂ ਸੀਗਾ ਕੋਈ ਤੇਰੇ ਵਰਗਾ ਲਿਆ ਜੀ।
ਹੈਂ। ਹੈਂ, ਕਿਹੜਾ ਸੀ ਹੋਇਆ ਜਾ? ਹੈਂ, ਮੇਰੇ ਅੱਗਾ ਖੁੱਲੇ ਦਿਲ ਦਾ ਹੋਊਗਾ ਕੋਈ।
ਹਾਂ, ਖੁੱਲੇ ਦਿਲ ਦਾ ਲਫਾਫਾ ਮੂਹਰੇ ਕਰਤਾ ਮੇਰੇ।
ਹਾਂ,
ਹਾਂ ਕੀ ਵੀਰੇ,
ਕੱਲਾ ਕੱਲੇ ਖਾ ਗਿਆ ਮੇਰੇ ਸਾਲਾ, ਰੱਖ ਲੈਂਦਾ ਪੂਰਾ ਲਫਾਫਾ ਤੂੰ ਬੋਲ ਬੜਾ ਹੈ।
ਉਹ ਲਾਤ ਮਾਰ ਗਿਆ ਮੈਨੂੰ ਓਏ, ਮੈਂ ਖਾ ਗਿਆ ਵੱਧ।
ਹਾਂ ਹਾਂ,
ਮੇਰੇ ਸਾਲਿਆਂ ਦੀ ਕਬਜੀ ਹੋ ਗਈ, ਨਾ ਕੁਛ ਆਉਂਦਾ ਨਾ ਜਾਂਦਾ।
ਮੇਰੇ ਨਾਲ ਵੀ ਹੋਈ ਸੀ ਮੇਰੇ ਇਹ ਫਰੀਦ ਹੀ ਮੇਰੇ ਸਾਲੇ ਦੀ ਤੰਗ ਕਰਦੀ ਆ।
ਮੇਰੇ ਸਾਲਿਆਂ ਢਿੱਡ ਇਕੱਠਾ ਕਰ ਰੱਖਿਆ। ਹਾਂ ਫਿਰ ਇਹਦੀ ਮੇਰੇ ਸਾਲੇ ਤੰਗ ਕਰਦੀ।
ਏ ਹਾਂ,
ਗੱਲ ਇੱਕ ਹੋਰ ਛੱਡੋ, ਦਾਰੂ ਪਿਆ ਅੱਜ।
ਦਾਰੂ ਤੇਰੇ ਕੋਲ ਦੇਸੀ ਦੀ ਬੋਤਲ ਤਾਂ ਪਈ ਆ ਮੇਰੇ ਸਾਲੇ ਦਾ।
ਉਹ ਮੇਰਾ ਸਾਲਾ ਤਾਂ ਮੈਂ ਪੀ ਗਿਆ।
ਹੈ ਹਾਂ ਹਾਂ,
ਮੇਰੀ ਗੱਲ ਸੁਣ, ਦਾਰੂ ਦਾ ਹੱਲ ਕਰ, ਆਪਾਂ ਦਿਨ ਵਧੀਆ ਖੜਾ ਦੇਖਦੇ ਇਹ ਤਾਂ 3 ਹੀ ਵਜੇ।
ਯਾਰ ਸੂਰਜ ਹੀ ਸਿਰ ਤੇ ਆਏ ਤਾਂ ਉਹਦੇ ਮੈਨੂੰ ਸਰਪੰਚ ਨੇ ਲਾਭਾ ਦਿੱਤਾ ਕੰਜਰ ਦਾ, ਕਹਿੰਦਾ ਡੱਕੀ ਡਿਸਪੈਂਸਰੀ 'ਚ ਵੜ ਗਏ ਤੁਸੀਂ।
ਉਹ ਯਾਰ ਵੜ ਗਏ ਵੜ ਗਏ ਫਿਰ ਯਾਰ, ਹੁਣ ਸਰਪੰਚ ਵੀ ਆਪਣੀ ਹੈ, ਸਰਪੰਚ ਆਪ ਨੂੰ ਕੀ ਕਹਿੰਦਾ ਖੰਜਰ ਦਿਆ।
ਹੈ ਤਾਂ ਆਪਣਾ ਮੈਂ ਵੀ ਕਹਿਤਾ ਮੈਂ ਵੋਟਾਂ ਮੰਗਣ ਦਾ ਜਦੋਂ ਤਾਂ ਕਹਿੰਦੇ ਕੁਛ ਹੀ ਕਰ ਲਓ ਤੁਸੀਂ, ਸਾਡੇ ਨਹੀਂ ਤੁਹਾਡੇ ਹੈ।
ਹਾਂ
ਹੁਣ ਮੇਰੇ ਸਾਲੇ ਤੇ ਤੁਸੀਂ ਆਏ ਕਰਦੇ
ਓਏ ਕੁਛ ਨਹੀਂ ਕਹਿੰਦਾ ਸਰਪੰਚ ਯਾਰ, ਮੇਰੇ ਮੋਬਾਈਲ ਫੋਨ ਤੇ ਫੋਨ ਲਾ ਲੂੰਗਾ ਆਪਾਂ, ਹੁਣ ਲਾ ਲੈਂਦੇ ਆ।
ਉਹ ਕਾੜੂ ਕਰ ਹੁੱਡਾ ਏ ਰੇ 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 ਹੁੱਡਾ ਲਾ ਮੇਰੇ ਉਹ ਕਾੜੂ ਰੱਖ।
ਹੈਂ ਕੰਜਰ ਦਾ ਮੋਬਾਈਲ ਫੋਨ ਲਿਆਂਦਾ ਮੈਂ। ਤੇ ਮੇਰੀ ਗੱਲ ਸੁਣ, ਆਪਾਂ ਠੇਕੇ ਚੱਲਦੇ ਆਂ, ਬੋਤਲ ਲੈਣੀ।
ਹਾਂ ਹਾਂ ਹਾਂ, ਤੇਰੇ ਕੋਲ ਪੈਸੇ ਕਿੱਥੇ? ਮੇਰੇ ਕੋਲ ਤਾਂ 150 ਹੀ ਅੱਜ ਮੇਰੇ ਸਾਲਾ।
ਉਹ ਕੋਈ ਨਹੀਂ ਚੱਲਦੀ ਆ ਮੇਰੀ ਗੱਲ ਸੁਣ, ਆਥੇ ਦਾਰੂ ਪੀਣ ਦਾ ਕੀ ਫਾਇਦਾ, ਦਾਰੂ ਪੀ ਕੇ ਪੈਣ ਦਾ ਕੀ ਫਾਇਦਾ ਹੈ?
ਹਾਂ ਹਾਂ, ਕੱਕਾ ਨਹੀਂ।
ਦਾਰੂ ਪੀਓ ਦੁਪਹਿਰੇ ਨਾ ਸਰੂਰ ਤਾਂ ਹੋਵੇ 10 ਮਿੰਟ
ਹਾਂ, ਨਾਲੇ ਮੇਰੇ ਸਾਲਾ ਸੂਰਜ ਮੱਥੇ 'ਚ ਨਜ਼ਾਰਾ ਹੀ ਬੜਾ ਹੁੰਦਾ ਹੈ।
ਨਜ਼ਾਰਾ ਹੀ ਬੜਾ। ਆ ਜਾ ਚੱਲਦੇ ਆ ਜਾ,
ਮੇਰੀ ਗੱਲ ਸੁਣ ਲੈ, ਮੈਂ ਤਾਂ ਫਿਰ ਅੰਗਰੇਜ਼ੀ ਬੂਝ ਆਧਾਰ ਲੈਣੀ ਤਾਂ ਹੈ।
ਅੰਗਰੇਜ਼ੀ ਪਿਆ ਤੂੰ ਕੰਜਰ ਦਿਆ, ਤੂੰ ਟੈਨਸ਼ਨ ਕਾਹਤੋਂ ਲਈ ਜਾਂਦਾ ਯਾਰ? ਹੈ
ਮੇਰੇ ਉਹ ਤਾਂ ਡਿੱਕੇ ਹੈ ਗੋਡਾ ਜਿਹਾ ਹਜੇ ਦੁਖੀ ਹੈ ਤਾਂ।
ਉਹ ਦੁਖੀ ਜਾਂਦੇ ਗੋਡਿਆਂ ਦਾ ਕੀ
ਹਾਂ, ਇਹ ਉਮਰ ਹੋ ਗਈ।
ਸ਼ੋਰ ਤਾਂ ਭੱਜ ਗਿਆ
ਕਿੱਧਰ ਗਿਆ? ਹਾਂ ਓਏ ਖੜ ਨਾ ਨਾ।
ਨਾ,
ਹਾਂ ਸੱਚ ਓਏ, ਸ਼ੋਰ ਜਾ ਮੇਰਾ ਕਿੱਧਰ ਗਿਆ ਓਏ?
ਸ਼ੋਰ ਦਾ ਉਹਦੇ ਨਹੀਂ ਫੋੜਾ ਮਾਰਨਾ ਸੀ ਮੈਂ ਤੇ ਭੱਜ ਗਿਆ ਨਾਨਕੀ ਭੈਣ ਦਾ।
ਆਇਆ ਨੀ ਕਰੇ? ਹਾਂ, ਆਇਆ ਨੀ ਹਜੇ।
ਹਾਂ ਉਹਨਾਂ ਨਾਲ ਯਾਰ, ਉਹਨਾਂ ਨਾਲ ਮੇਰੀ ਪਹਿਲੀ ਨਹੀਂ ਬਣਦੀ।
ਓ ਤੇਰਾ ਸਾਲਾ ਨੀ ਕੱਪਦਾ, ਉਂਗਲਾਂ ਲਾਉਂਦਾ, ਉਂਗਲਾਂ ਲਾਉਂਦਾ, ਉਂਗਲਾਂ ਲਾਉਂਦਾ ਮੇਰਾ ਸਾਲਾ ਹੈ।
ਮਲੰਗ ਬੰਦੇ ਆ ਯਾਰ, ਮਲੰਗ ਬੰਦੇ ਆ ਸਿਰੇ ਦੇ। ਉਂਗਲਾਂ ਲਾਉਂਦਾ ਭੈਣ ਦੇ,
ਹਾਂ, ਉਂਗਲਾਂ ਲਾਉਂਦਾ ਸਾਲਾ, ਉਂਗਲਾਂ ਚੜਦਾ।
ਉਂਗਲਾਂ ਤੇ ਚੜਦਾ ਉਹਨਾਂ ਦੀ ਤੇ।
ਹਾਂ, ਚੱਲ ਮੇਰੀ ਗੱਲ ਸੁਣ।
ਹਾਂ ਹਾਂ
ਹਾਂ,
ਚੱਲਦੀ ਹੈ ਕੰਜਰ ਦਾ ਨਾ ਚੱਲਦਾ ਤੇਰੇ ਭਰਾ ਨੂੰ ਉਧਾਰ ਨਹੀਂ ਨਾ ਚੱਲਦਾ ਹੁਣ ਆ ਯਾਰ ਚੱਲਦੇ ਆ ਹੁਣ।
ਚੱਲ ਫਿਰ ਚੱਲ।
ਹੈਂ
ਹੈ ਉਹ ਸੱਚ ਮੇਰੇ ਸਾਲਾ ਆਹ ਤਾਂ ਤੇਰੇ ਖਾਤਰ ਲਿਆਂਦਾ ਸੀ ਮੈਂ।
ਉਹ ਵਾਹ ਓਏ ਕੰਜਰ ਦਿਆ, ਹੁਣ ਨਹੀਂ ਆਪਾਂ ਕਿਸੇ ਤੋਂ ਚੱਲਦੇ ਓਏ।
ਹੈਂ ਦੇ ਹੈਂ
ਗੱਲ ਜਾ ਲਾ ਕੇ ਪਰਲੇ ਪਾਸੇ ਮਾਰਿਆ ਕੋਈ ਜਿਹੜਾ ਕੋਈ ਬਾਹਲਾ ਬੋਲੇ।
ਮੇਰੇ ਸਾਲ ਤੂੰ ਆ ਜਵਾਕ ਇਹਦਾ ਵੇ ਆ ਲਿਆਂਦਾ ਉਹ ਸੱਚ 7 ਤੇ 2 ਦਾ ਲਿਆਂਦਾ।
ਚੱਲ ਆ ਜਾ। 7 ਤੇ 2 ਦਾ ਮਤਲਬ?
ਹਾਂ, ਉਹ 7 ਤੇ 2 7।
ਅੱਛਾ ਠੀਕ ਆ, ਵਧੀਆ ਬਣ ਗਿਆ, ਸੰਦ ਬਣ ਗਿਆ।
ਹਾਂ, ਨਵਾਂ ਸਾਈਕਲ ਹੈ ਕੰਜਰ ਦੇ ਜਵਾ ਹੈ।
ਹਾਂ ਸੰਦ ਬਣ ਗਿਆ ਬਾਈ, ਸੰਦ ਬਣ ਗਿਆ ਤੇਰਾ ਸੰਦ।
ਤੋਰੇਗਾ ਓਏ? ਤੇਰਾ ਗੋਡਾ ਐ ਦੋਦਾ ਯਾਰ ਹੈ।
ਨਾ ਝੂਠ ਮੈਂ ਤਾਂ ਮੂਹਰੇ ਪਿੱਛੇ ਬਹਿ ਜਾਊਂਗਾ ਇਹਦੇ।
ਮੂਹਰੇ ਬੈਠ ਫਿਰ।
ਨਾ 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 ਪਿੱਛੇ।
ਨਾ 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 ਨਾ, ਇੱਧਰ ਬੈਠ।
ਚਲੋ ਜੀ
ਚਾਦਰ ਡਾਲੇ ਮੇਰੇ ਸਾਲਾ ਸਾਈਕਲ ਚ ਕਿਤੇ ਹੈ ਸਾਈਡ ਚ।
ਇੱਥੇ ਰੱਖ ਝੂਠ।
ਓਏ ਇਹ ਨਾ ਛੱਡਦੀ ਬਾਹਲੀ ਅੜਬੁੱਲੀ ਚੀਜ਼ ਹੈ। ਹੈ
ਚੱਲ ਓਏ, ਚੱਲ ਚੱਲ ਚੱਲ, ਹੁਣ ਤਾਂ ਐਂ ਵੜਦਾ ਜਾਊ ਜੇ ਕੋਈ ਬੋਲਿਆ।
ਗਿਆ। ਓਏ ਜਵਾਕ ਜੀ ਕਿਹਦੇ ਓਏ?
ਪਤਾ ਨਹੀਂ ਕਿਹਦਾ ਕੁਛ ਐਂ ਦੇ ਯਾਰ ਦਾ ਰਵਾ।
ਹੈ ਗੋਡਾ ਦੋਦਾ ਕੜੂ ਤੂੰ ਹੀ ਆ ਜਵਾਕ ਜੀ ਮੇਰੇ ਗੋਡ ਕੇ ਹੁੱਡੇ ਕਰੀ ਰਹਿੰਦੇ ਹਨਾ।
ਓਏ ਕੀ ਹੈ ਯਾਰ?
ਹੈਂ
ਕੀ ਹਾਲ ਆ ਬਾਈ ਓਏ? ਠੀਕ ਆ, ਗਲਾਸਾਂ ਮਾਰੂ।
ਓ ਫਾੜੂ ਫਾੜੂ ਸੁਣਦਾ ਨੀ ਆ ਮੇਰਾ ਘਰ ਜਾ ਕੀ ਓਏ, ਇਹ ਫੌਜੀ ਦਾ ਨੀ
ਮੁੱਕ ਗਿਆ ਨਾ ਖਾਲੀ ਹੈ। ਹਾਂ, ਓਏ ਪਤਾ ਨਹੀਂ ਕਿਹਦਾ ਭੈਣ ਹੋਊਗਾ ਕਿਤੇ ਥਾਂ ਹੋਊ ਫੌਜੀ ਯਾਰ ਆਪਣਾ।
ਹੈ।
ਓਏ ਓਏ ਗੱਲ ਜਾ ਲਾ ਕੇ ਪਰਲੇ ਪਾਸੇ ਮਾਰੂ ਭੈਣ ਦੀ ਟਲਕਸ਼ੀ ਦਾ ਹੁੰਦਾ।
ਥੋੜਾ ਕੇ ਮੇਰੀ ਗੱਲ ਬੋਰਡ ਕਿਹੜਾ ਹੈਗਾ ਹੈ? ਬੋਰਡ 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 ਜਾ।
ਓਏ ਕਿਹੜਾ ਸੀ?
ਹਾਂ ਗਾ ਦਿੱਤਾ
ਹੈਂ, ਗੜਾਸਾ ਗੱਲ ਆ ਤੂੰ ਮੈਂ।
ਇਹ ਮੈਂ ਲਾ ਦੇ ਕੋੜੀ ਦਾ ਹੈ ਬਾਹਰ ਮੇਰੇ ਵਾਲੇ ਦੇ ਬਾਪੇ ਭਗਤ SSB ਜਾਣਦਾ ਆਪਾਂ ਨੂੰ ਹੈ।
ਹਾਂ, ਕੀ ਬੋਲਦਾ ਓਏ? ਯਾਰਾ ਕੋਈ ਜਾਣ ਪਛਾਣ ਪੂਰੀ ਆਪਣੀ।
ਮਣੇ ਬੰਦੇ ਹੋਗੇ ਵੱਡੇ ਬੈਲੀ।
ਇਹਦਾ ਕੰਜਰ ਦਾ ਖਾਲਸਾ ਓਏ ਹੈ
ਰੋਕ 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 ਪੂਰੇ।
ਕਿਹੜਾ ਓਏ?
ਓਏ ਉਹੀ ਆ ਕੰਜਰ ਦੇ ਤਾਂ ਬੰਦੇ ਹੀ ਘਰ ਦਾ ਨਿਕਲਿਆ। ਲੈ ਓਏ ਮੇਰੀ ਗੱਲ ਸੁਣ ਓਏ।
ਹਾਂ, ਕਿਵੇਂ ਆ?
ਕਿਵੇਂ ਓਏ ਛੱਡਦਾ?
ਠੀਕ ਆ, ਬਹੁਤ ਵਧੀਆ।
ਵਧੀਆ ਚੜ੍ਹਦੀ ਕਲਾ। ਲਾ ਲੋ ਕੱਟਾ,
ਮੇਰੀ ਗੱਲ ਸੁਣ ਲੈ।
ਤੈਨੂੰ ਵਾਲੀ ਜਾਂਦੇ ਸੀ।
ਲਾ ਲੋ ਕੱਟ ਓਏ, ਲਾ ਲੋ ਕੱਟ।
ਐ ਬਣ ਗਈ ਗੱਲ
ਬੱਲਾ ਕੱਟ ਗਿਆ।
ਹੈ,
ਦਿਲ ਖੁਸ਼ ਕਰਤਾ ਓਏ, ਲਵਾ ਦੇ ਛੁੱਟ ਛੁੱਟ ਕੰਜਰ ਦਾ।
ਲਾ ਲੋ ਕੱਟ ਯਾਰ, ਲਾ ਲਿਆ ਕਰ ਕਰ ਕੱਟ ਲਾ ਲਿਆ ਕਰ,
ਲਵਾ ਦੇ ਫਿਰ ਮਾੜੀ ਜੀ ਲਿਆ।
ਮੇਰੀ ਗੱਲ ਸੁਣ ਲੈ ਓਏ।
ਹੈ, ਇਹਦਾ ਬਣ ਗਈ ਗੱਲ।
ਲਾ ਲਿਆ ਕਰ ਥੋੜੀ ਬਾਣੀ ਨਾ ਪੀਆ ਕਰ, ਬਾਣੀ ਨਾ ਪੀਆ ਕਰ ਗਿਆ।
ਬਾਬੇ ਅਸੀਂ ਤਾਂ ਪੀਂਦੇ ਨਹੀਂ। ਹਾਂ, ਨਾ ਨਾ, ਬਾਲੀ ਨਹੀਂ ਪੀਂਦੇ, ਨਹੀਂ ਪੀਂਦੇ। ਹਾਂ, ਤੂੰ ਤਾਂ ਬਾਲੀ ਛੱਟ, ਮੈਂ ਚੰਗਾ ਓਏ,
ਮੈਂ ਬਾਣੀ ਵੀ ਬੇਟਾ ਕਰਿਆ।
ਚੰਗਾ
ਚੰਗਾ ਚੰਗਾ ਓਏ
ਉਹ ਨਹੀਂ, ਮੈਨੂੰ ਥੋੜੀ ਜਿਹੀ ਦੇ ਜਾ।
ਓਏ ਨਹੀਂ
ਓਏ ਓਏ,
ਉਹ ਨਹੀਂ ਦੇਤਾ ਯਾਰ,
ਆਉਣੇ ਆ ਇੱਥੇ ਆ ਗਏ।
ਉਹ ਰੁਕਦਾ ਸੀ, ਦੇ ਜਾਂਗੇ ਕੰਜਰ ਦੇ।
ਥੋੜੀ ਜਿਹੀ ਦੇ ਜਾ ਯਾਰ,
ਆਇਆ ਦਾ ਦਾ ਬਹਿ ਜਾ ਕੰਜਰ ਦਿਆ ਪੀ
ਓਏ ਦੇ ਜਾਂਗੇ ਯਾਰ, ਦੇ ਦਾਂਗੇ।
ਮੈਂ ਤਾਂ ਦੇ ਜਾ ਥੋੜੀ ਜਿਹੀ।
ਆ ਬੋਤਲ ਲਿਆਉਣਿਆ ਦੇਵਾਂਗੇ ਤੈਨੂੰ ਠੇਕੇ ਤੇ ਜਾਂਦੇ ਓ।
ਹਾਂ ਹਾਂ, ਲਿਆਉਣੇ ਲਿਆਉਣੇ। ਆ ਗਏ ਭਾਈ, ਦਾਰੂ ਦਾਰੂ ਕਰਦਾ ਓਏ।
ਉਹਦਾ ਸਮਾਨ ਤਾਂ ਦੇ ਜਾ।
ਕੰਜਰ ਦਾ ਡਵਾ ਖਾ ਕੇ ਦਾਰੂ ਜਾ ਇਹਦਾ ਪਾਪ ਮਾਰੂਗਾ ਹੈ।
ਦਾਰੂ ਤੂੰ ਦੇ ਦਾਰੂ ਆਪ ਜੜਾ ਕੋਨੇ ਦਾ ਨਜ਼ਾਰਾ ਆ ਗਿਆ ਮੈਂ ਦੇ ਯਾਰ ਦਾ।
ਤੇਜ਼ ਵਾਲੀ ਜਿਹੜਾ ਓਏ ਹੈ।
ਤੇਜ਼ ਉਹ ਸੰਤਰਾ ਹੀ ਤੇਜ਼ ਹੁੰਦੀ ਆ ਮੈਂ ਦੇ ਯਾਰ ਦੀ।
ਮੇਰੀ ਗੱਲ ਹੁਣ ਕਿਹੜੀ ਲਵਾਂਗੇ ਹੈ?
ਹੁਣ ਸਿਲੰਡਰ ਸਿਲੰਡਰ ਲਵਾਂ, ਸਿਲੰਡਰ ਸਿਲੰਡਰ ਹੁੰਦੀ ਆ, ਹੁੰਦੀ ਹੈ।
ਕਿਹੜੀ ਸਿਲੰਡਰ ਕਿਹੜੀ ਹੁੰਦੀ ਹੈ? ਉਹ ਨਹੀਂ ਹੁੰਦੀ, ਕੋਈ ਉਹ ਹੁੰਦੀ ਹੈ।
ਆਹ ਬਲੈਂਡਰ।
ਆ ਹੈ ਖਿੱਚੀ ਦਾ ਜ਼ਿਆਦਾ ਮੇਰਾ ਹੱਥ ਜਵਾੜ ਓਏ ਬੁੱਢੇ ਹੋਏ।
ਖਿੱਚੀ ਚੱਲ, ਖਿੱਚੀ ਚੱਲ, ਖਿੱਚੀ ਚੱਲ। ਮੈਂ ਠੇਕਾ ਬਾਈ ਦੂਰ ਆਪਣੇ ਘਰ ਕੋਲੇ ਆਉਣਾ ਚਾਹੀਦਾ ਹੈ।
ਹਾਂ ਮੇਰੀ ਗੱਲ ਸੁਣ, ਪੰਚਾਇਤ ਤੋਂ ਪਵਾ ਕੇ ਪਤਾ ਹੁੰਦਾ ਹੈ।
ਹਾਂ
ਠੇਕਾ ਮੇਰੇ ਬੈਲਰ ਤੇ ਕਰ ਆਉ ਹੈ
ਯਾਰ, ਪਹਿਲਾਂ ਨਾ ਪਿਆ ਠੇਕਾ ਵੀ ਕੋਲੇ ਜਾਵੇ ਤੁਰ ਕੇ ਠੇਕੇ ਤੋਂ ਬੋਤਲ ਫੜੀ।
ਨਹੀਂ ਬੋਤਲ ਤੇ ਹਾਏ ਗੋਡਾ ਦੁਖਦਾ।
ਆ ਗਿਆ ਓਏ ਠੇਕਾ, ਠੇਕਾ ਆ ਗਿਆ ਓਏ, ਆ ਗਿਆ ਓਏ ਠੇਕਾ ਆ ਗਿਆ ਓਏ।
ਠੇਕਾ ਠੇਕਾ ਆ ਗਿਆ ਓਏ। ਆ ਮੇਰਾ ਗੀਤ ਹੀ ਨਾ ਗਾਉਣ ਲੱਗ ਜੀਏ ਓਏ।
ਲੱਗ ਜਾਂਦੇ ਬਈ ਆਪਾਂ, ਤਿਆਰ ਆ, ਜਮਾਂ ਤਿਆਰ ਆ।
ਹੈ ਤੂੰ ਤਾਂ ਮੇਰਾ ਲੱਗਦਾ ਵੀ ਉਹਦੇ ਵਰਗਾ ਓਏ ਜਵਾ ਹੈ।
ਸੰਦੀਕ
ਉਹ ਕੋਈ ਨੇੜੇ ਆ ਗਿਆ ਹੱਡੜੇ ਹੈ।
ਉਹ ਤੇਰੇ ਸਹੁਰਿਆਂ ਦਾ ਪਿੰਡ ਨੀ ਨੇੜੇ ਆ ਗਿਆ ਹੰਨਣੇ ਹੈ।
ਆ ਮੇਰੇ ਸਾਲੇ ਦਾ ਯਾਰ ਬੜਾ ਇਹਨਾਂ ਨੇ ਮਿੱਟੀ ਜਿਹੀ ਲਹੂ ਪੀਤਾ ਹੈ।
ਓਏ ਭੈਣ ਓਏ
ਪਿੰਡੜੀ ਵਾ ਕਰਤਾ ਮੇਰੇ ਸਾਲੇ ਨੇ।
ਸਾਰਾ ਪਿੰਡ ਲੈ ਕੇ ਚੱਕ।
ਠੀਕ।
ਠੀਕ ਆ, ਠੀਕ ਆ।
ਇਹ ਆ ਤੁਹਾਡੇ ਝੋਨਾ ਨਹੀਂ ਲੈ ਕੇ ਗਿਆ ਸੀ ਓਏ?
ਭਈਆਂ ਨੂੰ ਪੰਜਾਬ ਚੋਂ ਕੱਢ ਦਿਆਂਗੇ, ਕੱਢ ਦਿਆਂਗੇ, ਕੱਢ ਦਿਆਂਗੇ।
ਅੱਡ ਦਿਆਂਗੇ।
ਹੋਰ ਦੱਸ। ਹਾਂ, ਚੱਬ ਕੱਢ ਦਿਆਂਗੇ, ਚੱਬ, ਡਰੀ ਨਾ।
ਹੋਰ ਠੀਕ ਹੈ।
ਠੀਕ ਹੈ। ਹਾਂ, ਠੀਕ ਹੈ, ਠੀਕ ਹੈ।
ਇਹ ਭਾਈ ਦੇ ਜੋੜ ਦੇ ਘਰ ਵਿੱਚ ਹੈ ਹੋ ਸਰਦਾਰੀ।
ਹੋ ਠੇਕਾ ਆ ਗਿਆ ਓਏ, ਆ ਗਿਆ ਓਏ।
ਹਾਂ, ਖੜਾ ਬੱਲਾ ਵੀ।
ਕੀ ਹਾਲ ਆ ਬੱਲੇ? ਆ ਕੀ ਹਾਲ ਆ?
ਔਰ
ਚੱਲੀ ਜਾਂਦਾ ਸ਼ੂਟ।
ਆ ਜਾ ਬਸ ਆ ਜਾ ਓਏ।
ਆ ਜਾ ਜੀ ਹੋਟਲ।
ਕਰ ਇਹਦੇ ਗੜਾਸਾ ਭਰ ਕੇ ਖੋਹ ਤੁਹਾਡੇ।
ਕੀ ਹਾਲ ਹੈ ਜੀ?
ਠੀਕ ਆ ਜੀ, ਲੈ ਜਾਓ ਜੀ, ਸਾਡੀ ਆ ਸਾਰਾ ਕੁਝ ਲੈ ਜਾਓ ਬਾਈ ਜੀ।
ਹਾਂ ਚਲੋ ਠੀਕ ਹੈ।
ਹੋਰ ਤਾਂ ਠੀਕ ਰਹਿਣਾ।
ਠੀਕ ਹੈ, ਠੀਕ ਹੈ, ਸਾਰਾ ਕੁਝ ਵਧੀਆ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ ਬਾਈ?
ਠੀਕ ਹੈ ਬਾਈ ਜੀ।
ਹੋਰ ਹਾਂ ਕਿਹੜੀ ਲਏਗਾ?
ਆਏਂ ਕਰ ਬਾਈ ਬਣ ਕੇ ਬੋਤਲ ਦੇ ਦੇ ਇੱਕ। ਪੰਜਾਬ, ਪੰਜਾਬ, ਪੰਜਾਬ।
ਮੈਂ ਅੰਗਰੇਜ਼ੀ ਲੈ ਲੈ
ਅੰਗਰੇਜ਼ੀ ਤੋਂ ਕੀ ਲੈਣਾ, ਤੂੰ ਪੰਜਾਬ ਲੈ ਲੈ ਕੰਜਰ ਦੇ ਆ।
ਹੈ।
ਪਹਿਲਾਂ ਆਪਾਂ ਲਾਲ ਜੀ ਪੀ ਕੇ ਤਾਂ ਆਏ ਆ ਉਹਦੀ ਖੋ ਕੇ।
ਹਾਂ ਹਣਾ ਆ ਕਰ ਦੇ ਦੇ ਫਿਰ ਹੈ।
ਲਾਲ ਜੀ ਦੇ ਦੇ। ਓਏ ਫੜਾ ਉਰੇ।
ਲੈ
ਲਿਓ ਬਾਬੂ ਜੀ।
ਐਂ ਕਰ ਝੋਟ, ਪੈਸੇ ਭੁੱਲ ਜਾ।
ਹਾਂ ਲਿਖ ਲੈ
ਕੀ ਗੱਲ ਬਾਈ?
ਹੈਂ?
ਕੀ ਗੱਲ?
ਭੁੱਲ ਜਾ ਪੈਸੇ ਬਸ।
ਕੀ ਗੱਲ?
ਨਾ ਬਸ।
ਲੈ
ਐਵੇਂ ਕਿਵੇਂ ਬਾਈ?
ਆਹ ਦੇਖ ਲੈ, ਦੀਂਦਾ ਨਹੀਂ?
ਦੇ ਦਾਂਗੇ, ਦੇ ਦਾਂਗੇ,
ਨਹੀਂ ਬਾਈ ਯਾਰ, ਨਹੀਂ
ਆਹ ਦੀਂਦਾ ਨਹੀਂ?
ਦੇ ਦੇ।
ਬਾਈ।
ਹਾਂ, ਨਹੀਂ ਦਿੰਦੇ ਯਾਰ।
ਪਹਿਲਾਂ ਵੀ ਧਾਰ ਚੱਲਦੀ ਆ, ਦੇ ਦਾਂਗੇ। ਚੱਲ ਕੋਈ ਨਹੀਂ,
ਚੱਲ ਕੋਈ ਨਾ।
ਹਾਂ, ਨਹੀਂ ਦਿੰਦੇ।
ਲਾਭਿਆ ਗਰਬੜਾ ਹੋਇਆ ਕਰ,
ਨਹੀਂ ਯਾਰ,
ਨਹੀਂ ਯਾਰ ਬਾਈ, ਆਹ ਗੱਲ ਕਿ
ਹਰੇਕ ਤਾਂ ਗਰਬ ਹੋਏ ਲੈ ਯਾਰ ਤੂੰ
ਕਮਾਲ ਕਰੀ
ਮੈਂ ਬਾਊ ਨੂੰ ਫੋਨ
ਹੈ।
ਜਾਂਦਾ ਯਾਰ।
ਕਰ ਦਿੰਦਾ ਯਾਰ।
ਬੋਤਲ ਦੇ ਦੀ ਤੂੰ ਹੁਈ ਗਰਬ ਹੋਈ ਜਾਂਦਾ ਹੈ।
ਭੈਣਾ ਸਰਪੰਚ ਪਿੰਡ ਦਾ ਮੈਂ ਆ, ਕੰਜਰ ਦਾ ਕੀ ਕਰੀ ਜਾਂਦਾ?
ਹੋਰ ਹੱਥ 'ਚ ਸਰਪੰਚ ਆ ਬੈਠ।
ਆਹ ਕੀ ਗੱਲ ਹੋਈ?
ਹਾਂ, ਨਹੀਂ ਦਿੰਦਾ ਪੈਸੇ ਮੈਂ ਯਾਰ। ਆ ਜਾ।
ਓਏ ਆ ਕਰ ਆਡੇ ਆਡੇ ਲੈ ਲਈਏ ਬੱਲੇ ਤੋਂ ਚਾਰ।
ਹਾਂ, ਆ ਫੜ। ਓਏ ਲੈ ਲੈ, ਛੱਡ ਪਰੇ, ਆਂਡੇ ਤੋਂ ਕੀ ਕਰਾਉਣਾ ਯਾਰ?
ਓਏ ਨਹੀਂ ਸੁੱਕੀ ਟੱਪੜੀ। ਹਾਂ ਬੱਲੇ ਤੇਰੀ ਯਾਰ ਚਾਰ ਆਡੇ ਖਾਪਤੇ ਦੇ ਦੇ, ਠਰ ਜਾਣਗੇ ਯਾਰ। ਹਾਂ
ਪੈਸੇ ਮੰਗਦਾ ਮੈਥੋਂ, ਲੈ ਕਿਉਂ
ਓਏ ਰੇ ਆ ਜਾ।
ਨਹੀਂ ਦਿੰਦਾ ਪੈਸੇ ਮੈਂ ਯਾਰ।
ਕੋਈ ਨਹੀਂ ਯਾਰ, ਕੀ ਮੈਂ ਤਾਂ ਬੱਲੇ ਨੂੰ ਸਾਫ ਤੇ ਕਹਿ ਦੇ ਯਾਰ।
ਹਾਂ,
ਠਰ ਜਾਣਗੇ ਹੈਂ। ਕਿੰਨੇ ਲੈ ਲਿਆ?
ਪਾ ਦੇ ਚਾਰ, ਪਾ ਦੇ ਚਾਰ।
ਚਾਰ ਪਾ ਦੇ ਪੰਜ ਨਾ ਫੇਰ ਲੜ ਪਾਵੇ ਕੰਧ ਚ ਆ ਜੂਗਾ ਕਿਹੜੇ।
130 ਦੀ
ਨਾ
ਨਹੀਂ ਨਹੀਂ
ਬੋਤਲ 240 ਦੀ,
ਨਾ ਨਾ, ਕਾਹੇ ਦੀ ਲੋੜ ਨਹੀਂ।
ਮਾੜੀ ਹੁੰਦੀ ਹੈ
240 ਦੀ।
ਇਹਦਾ ਚਟਨੀ ਭੈਣ ਬਵਾਸੀਰ ਹੋ ਜਾਊਗਾ ਚਟਨੀ ਦਾ।
ਕੰਜਰ, ਲੀਵਰ ਹੀ ਖਤਮ ਹੋ ਜੂ। ਚੱਲ ਆ ਕਮਲਾ ਕੰਜਰ ਦਾ ਹੋਰ ਪੱਤਾ ਚੱਕਿਆ ਕੰਜਦਾ ਇਹ ਵੀ ਹਨਾ।
ਹਾਂ, ਆ ਜਾ ਚੱਲ। ਹਾਂ, ਉਹ ਤੁਰ ਕੇ ਚੱਲਾਂਗੇ। ਉਹ ਆ ਜਾ।
ਪੈਸੇ ਜਿਹੜੇ ਵੀ ਦੇ ਦੇ ਬਾਬਾ ਯਾਰ।
ਵਾਹ, ਨਹੀਂ ਦਿੰਦੇ, ਨਹੀਂ ਦਿੰਦੇ।
ਹੈ ਬੋਤਲ ਪਾਲੀ ਓਏ ਇਕੱਠਾ ਕਰ ਚੱਲ।
ਪਾਲੀ ਹੈਗੀ ਆ।
ਵਧੀਆ ਪੀਣ।
ਐਡੀ ਦੂਰ ਭਾਵੇਂ ਤੇਰਾ ਕਿਵੇਂ ਜਾਵਾਂਗੇ? ਪਾਲਾ ਕੀ ਭਾਵੇਂ ਦੇ ਯਾਰ ਦਾ ਦੱਸ।
ਜਾ ਆ ਜਾ ਤੇਰੇ ਕੋਲੇ।
ਆਹ ਕਿਹੜਾ ਸਾਲਾ ਪਿਆ ਓਏ।
ਚੱਲ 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 ਚੱਲ
ਹਾਂ ਕੀ ਕਰਾਉਣਾ ਕੀ ਇਹਦਾ? ਓਏ ਮੇਰੇ ਚਾਦਰ ਅੜ ਗਿਆ।
ਚੱਲ।
ਹਾਂ ਆ ਬੜਗਾ ਹੋ ਗਿਆ, ਕਾਰ ਆਈ ਹੈ।
ਨਾ ਗਾਟਾ ਲਾ ਦੂੰ ਨਾ ਗਾਟਾ ਕਣਕ ਚੋਂ ਥਿਆਊ।
ਹਾਂ ਹਾਂ ਹਾਂ
ਦੇਖ ਲਾ ਓਏ, ਮੇਰਾ ਦਾ ਸੋਰ ਜਾ, ਮੇਰਾ ਸਾਲਾ ਉਹਨਾਂ ਦਾ ਹੋ ਕੇ ਬਹਿ ਗਿਆ ਹੈ।
ਕਿਹਦੇ?
ਉਹ ਮੇਰਾ ਦਾ ਸੋਰ ਦਾ ਨਾਨਕੀ ਗਿਆ ਆਪਦੇ, ਬੇਈਮਾਨਾਂ ਦਾ ਹੋ ਕੇ ਬਹਿ ਗਿਆ ਭੈਣ ਦਾ।
ਹਾਂ ਹਾਂ ਬਾੜੇ ਐ, ਬਾੜੇ ਐ।
ਮਾੜੇ ਆ ਭੈਣ ਬੇਈਮਾਨਾਂ ਦਾ, ਮਾਰ ਦੂੰ ਉਹਨਾਂ ਨੂੰ ਮੈਂ।
ਉਹ ਗੜੀ ਲਾਉਂਦੇ ਆ ਮੈਂ ਕਿਹਾ ਇੱਥੇ ਓਏ ਲੈ ਹੈ ਉੱਥੇ ਉੜਾ ਜੇ ਮੇਰਾ ਹਲਾ।
ਹਾਂ, ਉਂਗਲ ਲਾਉਂਦੇ ਆ ਮੇਰੇ ਸਲਕੜੇ। ਇੱਥੇ ਬਹਿ ਜਾ ਯਾਰ, ਆਪਣੇ ਰੋਕ ਲਾ। ਹਾਂ ਹਾਂ, ਕੋਈ ਇਹਦਾ ਗੜਾਸਾ ਕਾਹਦੇ ਵਾਸਤੇ ਫਿਰ ਆਪਣੇ ਕੋਲ?
ਹੈ ਬਾਰੀ ਨਾ ਡੱਕਿਆ ਕੰਜਰ ਦੇ ਕਿਸੇ ਦੇ।
ਆਪਣੇ ਕੋਲ ਗੜਾਸਾ ਕਾਹਦੇ ਵਾਸਤੇ ਆ? ਹਾਂ, ਡੱਕਿਆ ਕੰਜਰ ਖੜਾ ਰਹਿਣ ਦੇ,
ਸਾਈਕਲ ਖੜਾ ਰਹਿਣ ਦੇ। ਹੈਂ, ਆਵਾਂਗੇ ਕਿਵੇਂ ਆਉਣ ਵੇਲੇ ਓਏ?
ਉਹ ਆ ਜਾਂਗੇ।
ਹੈ ਹਉ ਸੁਣਦਾ ਨੀ।
ਓਏ ਮੈਂ ਆਪਾਂ ਉੱਥੇ ਨਾ ਚੱਲ ਗਏ ਓਏ।
ਹੈ?
ਉਹਦੇ ਮੇਰੇ ਸਹੁਰੀ।
ਹਾਂ, ਕੀ ਕਰਾਂਗੇ ਉੱਥੇ ਓਏ ਮੇਰਾ?
ਮੇਰੇ ਸਹੁਰੀ ਚੱਲਦੇ ਆਪਾਂ।
ਹਾਂ।
ਹਾਂ ਭੈਣਾ, ਜਦੋਂ ਆਏ ਮਾਰਾ ਨਾ ਹਟਾ ਕੇ ਸਿੱਟ ਦੂੰ ਕੱਲਾ ਕੱਲਾ।
ਹਾਂ, ਮੇਰੇ ਨਾਲ ਬੋਤਲ ਕੱਢ।
ਲੈ ਹੋਰ ਦੱਸ। ਹਾਂ, ਐ ਨਾ ਚੱਪਣੀਆਂ, ਗੋਡਿਆਂ ਦੇ ਚੱਪਣੀਆਂ ਆਏ ਹੱਥਾਂ 'ਚ ਫੜਾ ਦੂੰ, ਹੱਥਾਂ 'ਚ ਉਹਨਾਂ ਦੇ। ਹਾਂ, ਕੂਣੀਆਂ ਕੱਢ ਦੂੰ ਕੂਣੀਆਂ।
ਕਰਦੀ ਕੰਮ ਗੋੜੀ ਦਾ। ਬਾਈ ਆ ਫਿਰ ਵਾਲਾ ਹੈ।
ਆ ਬਈ ਆਈਂ ਪੀ ਲਾਂਗੇ ਆਲਾ ਗਲਾਸ ਦਾ।
ਗਲਾਸ ਲੈ ਨਹੀਂ ਓਏ। ਹੈ,
ਆਹਾ ਓਏ,
ਇਹ ਮੇਰੇ ਸਾਲੇ ਦੀ ਲਾਲ ਸੀ, ਚਿੱਟੀ ਕਿਵੇਂ ਹੋ ਗਈ ਓਏ?
ਆ ਭੈਣ ਦੇ ਸਾਲੇ ਦੀ ਪਤਾ ਨਹੀਂ ਇਹਦੀ ਬੇਈਮਾਨ ਆ, ਬੇਈਮਾਨ ਆ, ਟੀਕੇ ਪਾਉਂਦੇ ਆ ਇਹਦੇ ਵਿੱਚ।
ਹੈ, ਬਾੜੀ ਦਿੰਦੇ ਐ, ਟੀਕੇ ਪਾਉਂਦੇ ਆ ਟੀਕੇ। ਰਹਿਣ ਦੇ ਫਿਰ ਨਾ ਵੀ ਓਏ।
ਨਾ ਪੀਊਂ ਮੈਂ, ਪੀਊਂ ਮੈਂ ਪੀਊਂ।
ਹੈ
ਫਿਰ ਇਹਦੇ ਵਿੱਚ ਪਾਣੀ ਦਾ ਪਹਿਲਾਂ ਹੁੰਦਾ ਹੀ ਲੈ।
ਕੌੜੀ ਹੈ। ਹੈ ਕੱਚਰ ਦੇ ਆ, ਕੌੜੀ ਦਾ ਨਹੀਂ, ਪਾੜੀ ਪਾਉਂਦੇ ਆ। ਹੈ
ਹੈਂ, ਆ ਸਾਲਾ ਉਹਨਾਂ ਦਾ ਹੋ ਕੇ ਬਹਿ ਗਿਆ। ਉਹ ਬੇਈਮਾਨ, ਬੇਈਮਾਨ ਉਹਨਾਂ ਦਾ ਹੋ ਕੇ ਬਹਿ ਗਿਆ। ਹੈਂ, ਮੇਰੇ ਸਾਲੇ ਪਹਿਲਾਂ ਜਦੋਂ ਮੇਰੇ ਇੱਥੇ ਆਏ ਨਹੀਂ, ਸ਼ੋਰ ਨੂੰ ਉੱਥੇ ਜਾਣ ਦਾ ਹੱਕ ਹੀ ਨਹੀਂ ਬਣਦਾ।
ਹੈ ਹਾਂ, ਨਹੀਂ ਬਣਦਾ, ਇਹ ਵਰਤਦੇ ਨਹੀਂ ਜਦੋਂ।
ਹੈਂ, ਬਣਦਾ ਨਹੀਂ। ਹਾਂ, ਵਰਤਦੇ ਨਹੀਂ ਜਦੋਂ ਮੈਂ ਨਹੀਂ ਵਰਤਦਾ ਉਹਨਾਂ ਨਾਲ ਯਾਰ।
ਹੈ ਹਾਂ, ਕਿਉਂ ਜਾਂਦਾ ਬਈ?
ਹਾਂ ਹਾਂ, ਐਡੀ ਭੈੜੀ ਬਹੂ ਮੈਨੂੰ ਉਹਨਾਂ ਨੇ ਦਿੱਤੀ, ਉਹਨਾਂ ਨੇ, ਉਹਨਾਂ ਦੀ ਕੁੜੀ ਆ ਉਹ, ਐਡੀ ਭੈੜੀ ਦਿੱਤੀ ਉਹਨਾਂ ਨੇ।
ਹਾਂ, ਆਪਦੇ ਕੋਲੋਂ ਬਾਹਰ ਲਾਦਾ ਤੈਨੂੰ ਦੱਸਦਾ ਹੈ।
ਲਾ ਮੈਂ ਫਸ ਗਿਆ, ਮੈਂ ਫਸ ਗਿਆ ਬਾਈ। ਹੈਂ, ਪਹਿਲਾਂ ਤਾਂ ਉਹਨੂੰ ਲੇਖਾ ਦਿੱਤਾ, ਫਿਰ ਹੁਣ ਮੁੰਡੇ ਨੂੰ ਲੇਖਾ ਦੇਈ ਨਾ, ਗਾਹਾਂ ਪਤੰਦਰ ਰੱਬ ਨੂੰ ਵੀ ਲੇਖਾ ਦੇਣਾ ਪਊ।
ਹਾਂ ਹਾਂ, ਦੇਣਾ ਪਊ।
ਮੈਂ ਤਾਂ ਫਿਰ ਲੇਖੇ ਦਿੰਦੀ ਰਹੂੰ।
ਹਾਂ, ਦੇਣਾ ਪਊ।
ਹੈਂ, ਹਾਂ, ਮੇਰੇ ਸਾਲਿਆਂ ਨੇ ਲਹੂ ਪੀ ਲਿਆ।
ਹੈ ਓ ਯਾਰ, ਹੈ ਲਾ ਲਾ ਤੂੰ ਹੈ ਲਾ ਲਾ।
ਤੂੰ ਲਾ ਯਾਰ, ਮੈਂ ਆਖਿਆ ਲਾ, ਨਾ ਨਾ ਲਾ ਲਾ ਤੂੰ ਲਾ।
ਆਈ ਹੈ ਨਾ ਵੀਡੀਓ 'ਚ ਮੈਂ ਚੱਬ ਕੱਢ ਲਾ ਲਾ ਜ਼ਰੂਨ ਸੂਰਤ ਗਾਣੇ ਅੱਧਾ ਪੰਜਾਬ ਰਵਾਤਾ
ਹਾਂ ਓ ਯਾਰ ਸਾਡੇ ਲਾ ਉਹ ਚ ਤੂੰ ਕਮੈਂਟ ਪੜ੍ਹਿਆ ਉਹਦੇ?
ਨਾ।
ਬਾਲੀਆਂ ਗਾਲਾਂ ਕੱਢੀਆਂ ਲੋਕਾਂ ਨੇ ਯਾਰ, ਸ਼ਰਮ ਆਉਂਦੀ ਆ ਯਾਰ।
ਉਹ ਜਰਾ ਐ ਹੁਣ ਗਾਲਾਂ ਨਹੀਂ ਚੱਲਦਾ ਹੁੰਦਾ ਯਾਰ ਕੰਮ। ਓਏ ਉਹ ਦਾਰੂ ਪੀ ਜਾਂਦੇ ਆ ਬੈਠੇ ਓਏ।
ਉਹ ਗਾਲਾਂ ਨਾਲ ਨੀ। ਉਹ ਯਾਰ ਤੂੰ ਕਿਸੇ ਤੋਂ ਕੁੱਟ ਪਵਾ ਦੇਂਗਾ ਯਾਰ, ਮੈਂ ਤੈਨੂੰ ਦੱਸਾਂ।
ਓ ਯਾਰ ਮੇਰੇ ਹੁੰਦੇ ਕਿਹੜਾ ਹੱਥ ਲਾ ਜੂ ਤੈਨੂੰ? ਆ ਜਾ ਤੂੰ ਬਸ ਆਈਂ ਬੁੱਚਕ ਬੁੱਚਕ ਆ ਜਾ ਆ ਜਾ।
ਉਹ ਯਾਰ ਤੂੰ ਮੰਨਿਆ ਕਰ, ਮੈਂ ਤੈਨੂੰ ਦੱਸਾਂ ਗੰਦ ਬਾਹਲਾ ਪਾਉਣੇ ਆ ਆਪਾਂ, ਚੱਜ ਦੀ ਵੀਡੀਓ ਪਾਇਆ ਕਰ ਅੱਗੇ ਕੋਈ।
ਓ ਯਾਰ ਤੂੰ ਉੱਤਰ ਯਾਰ, ਤੂੰ ਕੈਮਰਾ ਕੱਢ ਯਾਰ, ਆ ਜਾ ਬਸ।
ਯਾਰ ਮੰਨਿਆ ਕਰ, ਤੂੰ ਛਿੱਤਰ ਨਾ ਪਵਾ ਦੀ, ਮੈਂ ਤੈਨੂੰ ਦੱਸਾਂ।
ਓਏ ਯਾਰ ਮੇਰੇ ਹੁੰਦੇ ਹੱਥ ਲਾ ਗਿਆ ਤੈਨੂੰ ਕਿ ਤੂੰ ਆ ਜਾ, ਕੈਮਰਾ ਕੱਢ, ਕੈਮਰਾ ਕੱਢ, ਕੈਮਰਾ ਯਾਰ ਕੈਮਰਾ ਕੱਢ, ਮੇਰਾ ਕਾਰਡ ਬਣਿਆ ਪਤੰਦਰਾ, ਮੈਨੂੰ ਹੱਥ ਲਾ ਜੂ ਕੋਈ?
ਤੇ ਤੇਰੇ ਕੋਲੇ ਕੋਈ ਸਬੂਤ ਹੈ? ਉਹ ਯਾਰ ਕੋਈ ਸਬੂਤ ਹੈਗਾ?
ਤੂੰ ਮੈਨੂੰ ਮੂਹਰੇ ਤਾਂ ਕਰ ਲਾ, ਮੈਨੂੰ ਮੂਹਰੇ ਕਰ।
ਓਏ ਲੈ ਲੈ ਮੂਰੇ ਤਾਂ ਹੋ ਜਾ ਤੂੰ, ਲੈ ਬਾਈ।
ਆ ਜਾ ਆ ਜਾ ਆ ਜਾ, ਚਲਾਤੀ ਵੀਡੀਓ ਚਲਾਤੀ, ਆ ਜਾ ਆ ਜਾ।
ਹਾਂ ਹਾਂ ਹਾਂ, ਚਲਾਤੀ, ਸਿਰਾ ਲੱਗ ਰਿਹਾ।
ਹਾਂ, ਕੌਣ ਆ ਓਏ? ਓਏ ਹਾਂ ਹੈਂ
ਇਹ ਮੇਰੇ ਸਾਲਾ ਹਰੇਕ ਥਾਈ ਪਹੁੰਚ ਜਾਂਦਾ ਉਹ ਵੀਡੀਓ ਜਿਹੜਾ ਹੈ।
ਓਏ ਮੇਰਾ ਸਾਲਾ ਕੱਢ ਦੂੰ ਤੇਰੀ ਪੱਤਰਕਾਰੀ ਜੀ, ਮੈਂ ਪੱਤਰਕਾਰੀ ਕੱਢ ਦੂੰ ਤੇਰੀ ਮੈਂ।
ਹੈ ਹੈ ਵੇ ਵੇ ਵੇ, ਇਹ ਗੱਲ ਸੁਣ ਅਬੇ ਓਏ, ਗੱਲ ਤਾਂ ਸੁਣ ਲੈ।
ਆਹ ਸਾਲ ਕੜਿਆ।
ਉਹ ਰਾਸਤ ਮੇਰੇ ਸਾਲੇ ਬਰਿਆ ਕੀ ਹੈ ਇਹ ਨਹੀਂ ਮੇਰਾ ਸਾਲਾ ਇਹ ਕੱਲ ਨਾ ਰਾਜੇ ਕੀ ਕੰਧ ਦੇਖਣਾ, ਘਰ ਦੀ ਵੀਡੀਓ ਬਣੇ ਮੇਰੇ ਸਾਲੇ ਦਾ ਵੀ ਕੋਈ ਘਰ ਦਾ ਪਰਦਾ ਹੁੰਦਾ ਹੈ।
ਹਾਂ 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 ਹਾਂ, ਉਹ ਮੇਰੇ ਸਾਲੇ, ਇੱਕ ਮਿੰਟ ਉਰੇ ਆ ਓਏ, ਉਰੇ ਆ, ਉਰੇ ਆ ਜਾ, ਉਰੇ ਮੇਰੇ ਸਾਕੜੇ।
ਉਹ ਓਏ ਹੈਲੋ, ਉਰੇ ਆ ਜਾ, ਬੜੀ ਗੱਲ ਕਰਨੀ ਆ। ਆ ਜਾ ਆ ਜਾ, ਚੁੱਪ ਕਰ ਜਾ, ਬੋਲੀ ਨਾ, ਮੇਰਾ ਗੜਾਸਾ ਰੱਖ ਨੇੜੇ ਹੈ, ਚੱਕ ਗੜਾਸਾ ਹੈ, ਚੁੱਪ ਕਰ ਜਾ।
ਬੇਫਿਕਰ ਹੋ ਜਾ।
ਇਹ ਹੈ ਇਹਦੀ ਬੜਾ ਇਹ ਜੀ ਬੜਾ ਵਾ ਬਿੜਗੋ ਬਿੜਗੋ ਕਾਹਦੀ ਤੇ ਪੋਦਾ ਇਹ ਓਏ?
ਗਲ ਜਾ ਸੂਏ ਚ ਉਥੇ ਹੋਊ ਗਲ ਸੂਏ ਚ। ਹਾਂ, ਫੜਾ ਤੇਰੀ ਵੱਡੇ ਪੱਤਰਕਾਰ ਦੀ।
<laughs>
ਓ ਯਾਰ ਮੈਂ ਨਹੀਂ, ਸਾਡੇ ਵਾਲਾ ਯਾਰ, ਸਾਡੇ ਵਾਲਾ ਮੈਂ ਨਹੀਂ।
ਓਏ ਖੱਜਰ ਹੈ।
ਓਏ ਕੁੱਟਣਗੇ ਬਾਹਲਾ, ਮੈਂ ਤੈਨੂੰ ਦੱਸਾਂ।
ਆ ਜਾ, ਆ ਜਾ,
ਓਏ ਨਹੀਂ ਵੀਡੀਓ ਬਣਾ ਯਾਰ,
ਕੋਈ ਡਰਦੇ ਕਿਉਂ ਯਾਰ?
ਹਾਂ ਇੱਕ ਮਿੰਟ।
ਡਰਦੇ ਕਦੋਂ ਆ?
ਹਾਂ ਸ਼ੇਰਾ, ਕੀ ਕਰਨਾ ਆ?
ਹੋਰ ਦੱਸੋ।
ਵੀਡੀਓ ਬਣਾਉਣੇ ਤਾਂ ਆ ਯਾਰ।
ਕਾਦੀ
ਕਾਹਦੀ ਵੀਡੀਓ ਓਏ?
ਉਹ ਯਾਰ ਆਪਾਂ ਜਿਹੜੇ ਆਪਣੇ ਇਨਸਾਨ ਹੈ, ਇਹਨਾਂ ਨੂੰ ਜਾਗਰੂਕ ਕਰੋ।
ਕਾਦੀ ਓਏ?
ਆ ਜਿਹੜੇ ਤੁਸੀਂ ਨਸ਼ੇ ਕਰਦੇ ਹੋ,
ਅੱਛਾ, ਸੋਤੋਂ ਪਹਿਲਾਂ ਦੁਨੀਆ ਸੁੱਤੀ ਪਈ ਸੀ।
ਜਿਹੜੇ ਤੁਸੀਂ ਨਸ਼ੇ ਕਰਦੇ ਹੋ ਬਹੁਤ ਬੁਰੇ ਨੇ।
ਕਿਉਂ, ਤੇਥੋਂ ਪੈਸੇ ਲੈਤੇ ਆ?
ਹਾਂ
ਤੇਥੋਂ ਪੈਸੇ ਲੈਤੇ ਆ?
ਹਾਂ ਹਾਂ, ਮੇਰੀ
ਡਰਨਾ ਡਰਨਾ ਕੁਛ ਨਹੀਂ ਕਹਿੰਦਾ, ਊਂ ਘਾਬਰਦਾ ਮਾੜਾ ਜਿਹਾ, ਘਾਬਰਦਾ
ਤੇਥੋਂ ਪੈਸੇ ਲੈਤੇ ਆ?
ਗੱਲ ਬੰਦ ਕਰਾਏ ਦੋ ਓਏ, ਸਾਰੇ ਪਿੰਡ ਚ ਫੜਾ ਦੂਗਾ ਗੱਲ।
ਘਾਬਰਦਾ ਘਾਬਰਦਾ। ਤਾਇਆ ਬਾਬਾ ਪੈਂਦਾ ਹੀ ਵਾਲਾ ਓਏ।
ਇਹਦੀ ਬਾਦੀ
ਓ ਯਾਰ ਉਹ ਕੁਛ ਨਹੀਂ ਕਹਿੰਦਾ, ਉਰੇ ਆ ਜਾ, ਉਰੇ ਆ ਜਾ, ਉਰੇ ਆ ਜਾ। ਓਏ ਰਹਿ ਗਿਆ ਕਮਲਾ, ਰਹਿ ਗਿਆ। ਆ ਜਾ,
ਕਿਹੜੀ ਜੋ ਜਾਵਾ ਹੈ?
ਆ ਜਾ, ਆ ਜਾ, ਕੁਛ ਨਹੀਂ ਕਹਿੰਦੇ।
ਫੜ ਜਾ, ਬੈਦੂ ਬੜਾ, ਬੈਦੂ ਬੜਾ ਇਹਦੀ ਬਾਤ।
ਯਾਰ ਮੇਰੇ ਸਾਲਿਆਂ ਦੇ ਬਾਹਰ
ਮੇਰਾ ਸਾਲਾ ਬੜਾ ਦੁੱਖ ਦਿੱਤਾ ਆ। ਬਾਹਰ ਮੇਰੇ ਸਾਲੇ ਦੀ ਬਾਹਰ।
ਕੀ ਓਏ,
ਬਾਬਾ ਗੱਲ ਤਾਂ ਸੁਣ ਲਾ,
ਕੀ ਗੱਲ? ਹਾਂ ਆ
ਹਾਂ,
ਗੱਲ ਤਾਂ ਸੁਣ ਲਾ ਮੇਰੀ।
ਜਾ, ਆ ਜਾ, ਗੱਲ ਸੁਣ ਰਹੀ ਹੈ ਯਾਰ।
ਬਹਿ ਕੇ ਗੱਲ ਕਰਦੇ ਆ ਜਾ,
ਉਰੇ ਆ ਓਏ।
ਓਏ ਓਏ,
ਬਹਿ ਕੇ ਗੱਲ ਕਰਦੇ ਆ
ਨਾ ਬਹਿ ਕੇ,
ਆ ਜਾ,
ਜਾ, ਆ
ਬਹਿ ਕੇ
ਆਇਆ ਪੁੱਤ,
ਜਾ, ਬਹਿ ਕੇ ਗੱਲ ਕਰਦੇ
ਆ ਜਾ, ਆ ਜਾ, ਆ ਜਾ, ਬਹਿ ਕੇ।
ਆ ਜਾ ਓਏ, ਆਇਆ ਪੁੱਤ, ਆ ਜਾ।
ਆ ਜਾ। ਉਹ ਬਾਬਾ ਆਪਣਾ
ਓਏ
ਚੱਲ
ਹੀ ਆ ਯਾਰ, ਕੁਛ ਨਹੀਂ
ਯਾਰ
ਕੋਈ ਲੈ ਲੈ ਮੇਰੀ ਗੜਾਸਾ ਛੱਡ ਦੇ।
ਕਹਿੰਦਾ। ਆ ਜਾ,
ਆ ਲੈ
ਹਾਂ
ਆ ਜਾ,
ਬਸ,
ਲਾਬੇ, ਆ ਜਾਓ, ਆ ਜਾਓ।
ਆ ਜਾ। ਲੈ ਬਾਬਾ ਹੋਈ ਮੜਾ ਇੱਧਰੋਂ ਹੋਈ ਕਰ
ਓਏ ਮੇਰੀ ਗੱਲ ਸੁਣ, ਲਾਉਣੇ ਹੁਣ ਛਿੱਟ ਛਿੱਟ ਕੇ ਲਾਉਂਦੇ ਨਹੀਂ ਹੁੰਦੇ।
ਆ ਜਾ, ਕੋਈ ਨਾ ਨਾ, ਕੋਈ ਕੋਈ
ਨਾ ਲਓ। ਅਸੀਂ ਤਾਂ ਬਾਬਾ ਯਾਰ ਵੀਡੀਓ ਬਣਾਉਂਦੇ ਫਿਰਦੇ ਆ ਵੀ ਇਹ ਨਸ਼ੇ ਬਹੁਤ ਮਾੜੀ ਚੀਜ਼, ਤੁਸੀਂ ਵੀ ਨਾ ਪੀਓ ਯਾਰ ਇਹ।
ਓਹੋ, ਪਹਿਲਾਂ ਤਾਂ ਮੇਰੀ ਗੱਲ ਸੁਣ।
ਸਹੀ ਗੱਲ ਆ।
ਓਏ ਚੁੱਪ ਇੱਕ ਮਿੰਟ ਲਾਬੇ,
ਓ ਮੇਰੀ
ਬਹਿ ਕੇ ਗੱਲ।
ਮੇਰੀ ਗੱਲ ਸੁਣ, ਬੁੱਢਾ ਕੀ ਦਾ ਤੂੰ ਐ ਦੱਸ।
ਮੁੰਡਾ ਤਾਂ ਮੈਂ ਹੁਣ ਬਾਬਾ ਤੈਨੂੰ ਕੀ ਦੱਸਾਂ ਯਾਰ।
ਹਾਂ ਮੈਂ ਤੇਰਾ ਪਹਿਲੀ ਗੱਲ ਨਹੀਂ, ਬਾਬਾ ਨੀ ਤੇਰਾ ਤਾਇਆ ਲੱਗਦਾ।
ਕਿ ਪਤਾ ਹੀ ਨਹੀਂ ਕੀ ਨਾ।
ਲੈ ਬਾਬਾ ਕਹੀ ਆ, ਦਾੜੀ ਤਾਂ ਦੇਖ ਲੈ ਕਾਲੀ ਹੈ ਹਜੇ।
ਆ ਜਾ ਕੋਲੇ ਕੰਜਰ ਦਿਆ, ਕੁਛ ਨਹੀਂ।
ਓਏ ਆ ਜਾ ਤੂੰ, ਆ ਜਾ।
ਉਰੇ ਤਾਂ ਆ ਜਾ, ਉਰੇ ਤਾਂ ਆ ਜਾ,
ਉਹ ਚੱਲ ਲਿਆ ਬੱਚਾ ਆਪਣਾ, ਆ ਜਾ।
ਆ ਦੇਖ ਲੈ ਹੱਥ ਮਿਲਾ ਕੇ।
ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ ਉਰੇ।
ਲਿਆ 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 ਲਿਆ, ਸੱਟ ਲੈ ਮੇਰੇ ਸਾਲੇ ਨੂੰ, ਸੱਟ ਲੈ, ਸੱਟ ਲੈ ਬਾਹਰ,
ਆ ਜਾ, ਆ ਜਾ।
ਦੀ ਦੁਨੀਆ ਵੀਡੀਓ ਬਣਾਉਣਾ, ਨਿੱਕੀ ਨਿੱਕੀ ਗੱਲ ਤੇ ਵੀਡੀਓ ਬਣਾਉਣਾ, ਨਿੱਕੀ ਨਿੱਕੀ ਗੱਲ ਤੇ ਵੀਡੀਓ ਬਣਾਉਣਾ, ਨਿੱਕੀ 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 ਗੱਲ ਤੇ ਮੇਰੇ ਸਾਲਾ, ਨਿੱਕੀ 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 ਗੱਲ ਤੇ ਨਿੱਕੀ।
ਬਾਹਰ ਮੇਰੇ ਸਾਲੇ ਦੇ। ਏ ਮੇਰੇ ਸਾਲੇ ਦੇ, ਹੈ ਖੜ ਜਾ, ਫੜ ਫੜ ਮੇਰੇ ਸਾਲੇ ਨੂੰ, ਖੜ ਜਾ। ਸੂਏ ਚ ਲਮਕਾ ਓਏ ਲਾਬੇ, ਸੂਏ ਚ ਲਮਕਾ ਮੇਰੇ ਸਾਲੇ ਨੂੰ। ਬਣਾਏਗਾ ਮੁੜ ਕੇ?
ਬਾਬਾ ਤਾਇਆ ਹੁਣ ਨਹੀਂ ਬਣਾਉਂਦਾ
ਇੱਕ ਮਿੰਟ ਖੜ ਜਾ, ਇੱਕ ਮਿੰਟ, ਇੱਕ ਮਿੰਟ ਖੜ, ਇੱਕ
ਹੈ ਹੈ
ਮੈਨੂੰ ਲੈ
ਮਿੰਟ ਖੜ।
ਹੈ ਹੈ ਹੈ
ਆ ਜਾ ਜੜਾ ਦੇ, ਹੁਣ ਨਹੀਂ ਬਣਾਉਂਦਾ ਵੀਡੀਓ,
ਨਿੱਕੀ ਨਿੱਕੀ ਗੱਲ ਤੇ ਵੀਡੀਓ ਓਏ, ਨਿੱਕੀ ਨਿੱਕੀ, ਹਾਂ
ਮਾਰੀ ਨਾ।
ਹੈ।
ਨਿੱਕੀ ਨਿੱਕੀ ਗੱਲ ਤੇ ਵੀਡੀਓ ਬਣਾਏਗਾ, ਬਣਾਏਗਾ, ਗੱਲ ਜਾ ਐ ਜਾਊ।
ਜੇ ਹੁਣ ਬਣਾਈ ਨਾ ਮੇਰਾ ਸਾਲਾ ਇੱਥੋਂ ਛੱਡਦਾ, ਛੱਡਦਾ ਸੂਏ ਹੈ।
ਆ ਜਾ ਕੰਜਰ
ਹਾਂ
ਚੱਲ ਨਹੀਂ ਬਣਾਉਂਦਾ ਤੂੰ ਮੁੜ ਕੇ।
ਆ ਜਾ, ਆ ਜਾ। ਨਾ ਹੁਣ ਨਹੀਂ ਬਣਾਉਂਦਾ ਤਾਇਆ, ਵੀਡੀਓ ਨਹੀਂ ਬਣਾਉਂਦਾ।
ਫੜ ਲਾਬੇ, ਕੱਢ ਲੈ ਕਾਲੂ ਗੁੱਸਾ ਨਹੀਂ ਕਰ ਹੈ।
ਕੱਢ ਲਾ। ਨਹੀਂ ਨਹੀਂ ਯਾਰ, ਲਾਹਾਂ ਗੱਲ ਜਾ,
ਓਏ ਕਾਲੂ ਲਾਬੇ ਫੜ
ਸਿਰ ਨੂੰ ਚੜ ਗਿਆ ਬਾਬਾ, ਸਿਰ ਨੂੰ ਚੜ ਗਿਆ,
ਗੱਲ ਜਾ ਲਾ ਦੂੰ ਮੇਰਾ ਸਾਲਾ।
ਓਏ ਕਾਲੂ, ਕੱਢ ਲੈ ਲਾਬੇ, ਕੱਢ ਲੈ ਲਾਬੇ, ਹੱਥ ਫੜ ਓਏ ਲਾਬੇ, ਕੜਾ ਕੜਾ ਕਰ ਜੋ ਤੇਰੀ ਬਿਠਾ ਇਹਨੂੰ।
ਚੜ ਗਿਆ। ਆ ਮਰ ਗਿਆ ਮੈਂ ਤਾਂ, ਮਰ ਗਿਆ।
ਇਦੋਂ ਬਾਅਦ ਬਣਾਈ ਨਿੱਕੀ ਨਿੱਕੀ ਗੱਲ ਤੇ ਵੀਡੀਓ।
ਹੈ ਬਣਾਏਗਾ ਇਦੋਂ ਬਾਅਦ ਬਿੜਕੋ ਹੈ ਤਾਇਆ ਹੁਣ ਕਿਵੇਂ ਤਾਇਆ ਕਿਹੜਾ?
ਨਾ ਤਾਇਆ ਹੁਣ ਨਹੀਂ ਬਣਾਉਂਦਾ ਨਾ।
ਚੱਲ ਭੱਜ ਜਾ।
ਚੱਲ ਉੱਡ ਜਾ।
ਹੈ ਮੇਰੇ ਸਾਲੇ ਦੇ ਛੂਲੇ ਬਰਬਾਦ ਗਾ
ਐਂ ਦੇ ਯਾਰ ਦਾ ਮਲੰਗ ਜਾ, ਚੱਲ।
ਭਾਈ ਚੱਲ ਵੜਦੇ ਆ।
ਹੈ।
ਐਂ ਦੀ ਤਗਲੈਕਸੀ ਦੇ ਨੇ
ਓਏ ਲਾਭਿਆ ਓਏ ਮੇਰੇ ਸਾਲੇ ਨੇ ਸੂਲ ਇਹਨਾਂ ਮੈਂ ਬੜਾ ਬੱਚਾ ਸੀ ਇਹਨਾਂ ਤੇ।
ਆਏ ਯਾਰ, ਐਂ ਦੀ ਤਗਲੈਕਸੀ ਦੇ।
ਹਾਂ ਬੜਾ ਬੱਚਾ ਸੀ ਇਹਨਾਂ ਤੇ, ਮੈਂ ਸਾਰੀ ਲਾਤੀ ਮੇਰੇ ਸਾਲੇ ਨੇ।
ਹਾਂ ਹੋਰ ਯਾਰ
ਹੈ ਆ ਜਾ, ਬਹਿ ਜਾ।
ਹੈ ਜਰਦਾ ਨਹੀਂ ਲੈ ਓਏ। ਓ ਓ ਮੇਰਾ ਸਾਰੇ ਜਰਦਾ ਨਹੀਂ ਲੈ ਹੈ।
ਬਹੁਤ ਆ ਓਏ।
ਲੈ ਉਹਦਾ ਬੋਰ ਛਾਪ ਲੈ ਉਹਦਾ ਕੰਜਰ ਦਿਆ ਹੈ।
ਲਾ ਦੇ ਢੱਕਣ ਬੈ।
ਮੈਂ ਪੀਊਂਗਾ ਇਹ ਮੇਰਾ ਟੀਕੇ ਪਾਇਆ ਮੈਂ ਜੋਦੇ ਹੈ।
ਹਾਂ।
ਘਰੇ ਚੱਲਦੇ ਆ ਬੈ। ਓ ਸਰਦਾੜੀ ਆ ਮੇਰੇ ਸਾਲਾ ਡੱਕ ਕੇ ਹੀ ਭੇਜੂਗਾ ਹੈ। ਓ ਆਬਿਆ ਓਏ ਸਰਦਾੜੀ ਮੇਰੇ ਸਾਲਾ ਦਾ ਇਹਨੂੰ ਕਿਵੇਂ ਲੈ ਜਾਊ ਮੇਰੇ ਸਾਲਾ ਦਾ। ਇੱਥੇ ਹੀ ਪਿਆ ਪਰ ਦੇਖੀ ਜੋ ਜਾਗ ਆ ਗਈ, ਆਪੇ ਉੱਠ ਕੇ ਭੱਜੂਗਾ। ਹਾਂ ਬੇ ਓਏ ਹੋ ਆ ਸਾਲਾ ਕੋਈ ਆ ਜਾਊ ਘਰੇ ਚੱਲ ਗਏ ਹੋ ਹਾਂ।